वहां पे आज तक मेरे को ये बताया था कौन सा मंत्री इनका जाके वहां पे बात करके आया? कोई मंत्री गया है साहब? ये डिजास्टर मैनेज मुंडिया साहब यहाँ आए हैं, मेरे को मुंडिया साहब एक बार कह दें कि कभी जाके होम मिनिस्टर से या डिजास्टर वाली वहां किसी सेक्रेटरी साहब के पास भी जाके आए हो, जो जाके प्रधानमंत्री से बीस हजार मांग रहे थे, उन्होंने वहां पे पूछ लेना था कि जी ये बताओ तो सही कहाँ से बनाए आंकड़े आपने। कोई इनके पास जवाब नहीं है साहब।
ਮੇਰੇ ਬਾਰੇ ਬਹੁਤ ਮਾੜਾ ਬੋਲ ਰਹੇ ਸੀ, ਬਹੁਤ ਦੁੱਖ ਲੱਗਾ, ਕਿਉਂਕਿ ਮੈਂ ਸ੍ਰੀ ਸੁਨੀਲ ਜਾਖੜ ਜੀ ਬਹੁਤ ਸਤਿਕਾਰਯੋਗ, ਬਹੁਤ ਸਿਆਣੇ, ਬਹੁਤ ਸਮਝਦਾਰ ਸਮਝਦਾ ਸੀ, ਪਰ ਉਹ ਇਸ ਇੰਨੀ ਘਟੀਆ ਰਾਜਨੀਤੀ ਦੇ ਉੱਤੇ ਇੰਨੀ ਘਟੀਆ ਗੱਲ ਕਰਨਗੇ, ਸੋ ਬਹੁਤ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਪੰਜਾਬ ਆਏ, ਅਸੀਂ ਉਹਨਾਂ ਨੂੰ, ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ, ਉਹਨਾਂ ਦਾ ਸਵਾਗਤ ਕੀਤਾ, ਉੱਥੇ ਸਾਰੀ ਗੱਲਬਾਤ ਹੋਈ। ਉੱਥੇ ਮੈਂ ਕੋਈ ਆਪਣੇ ਬਾਰੇ ਨਹੀਂ ਗੱਲ ਰੱਖੀ, ਮੈਂ ਉਹਨਾਂ ਨੂੰ ਪੰਜਾਬ ਦੇ ਕਿਸਾਨ ਭਰਾਵਾਂ ਲਈ, ਪੰਜਾਬ ਦੇ ਗਰੀਬ ਪਰਿਵਾਰਾਂ ਵਾਸਤੇ ਮੰਗ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ, ਇਸ ਪੰਜਾਬ ਨੂੰ ਬਹੁਤ ਥੋੜ੍ਹਾ ਤੁਸੀਂ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਰਿਫੰਡ ਦੇ ਕੇ ਜਾ ਰਹੇ ਹੋ, ਬਹੁਤ ਥੋੜ੍ਹਾ ਹੈ, ਕਿਉਂਕਿ ਤੁਸੀਂ ਆਪ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਜਦੋਂ ਹਿਮਾਚਲ ਦਾ ਵੀ ਨੁਕਸਾਨ ਬਹੁਤ ਘੱਟ ਹੈ, ਹਿਮਾਚਲ ਦੇ ਨਾਲੋਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੈਂ ਦੇਖ ਕੇ ਆ ਰਿਹਾ। ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ 'ਚ ਦੱਸਿਆ। ਸੋ ਬਹੁਤ ਦੁੱਖ ਲੱਗਾ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ, ਉਹ ਤੇ ਸਾਨੂੰ ਪੰਜਾਬੀਆਂ ਨੂੰ, ਪੰਜਾਬ ਨੂੰ ਨਫ਼ਰਤ ਕਰਦੇ ਹੀ ਸੀ, ਪਰ ਕੱਲ੍ਹ ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮਜ਼ਾਕ ਕਰ ਰਹੇ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਹੈ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ ਪੌਣੇ ਤਿੰਨ ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ। ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ, ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ ਤਿੰਨ ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ। ਉਹ ਤਿੰਨ ਅਹਿਮ ਮਹਿਕਮੇ ਮੇਰੇ ਕੋਲ ਪੰਜਾਬ ਦੇ ਹੋਣ ਤੇ ਪੰਜਾਬ ਦੇ ਬੀਜੇਪੀ ਦੇ ਸਟੇਟ ਦੇ ਪ੍ਰਧਾਨ ਕਹਿ ਰਹੇ ਹੋਣ ਕਿ ਮੈਂ ਤੇ ਜਾਣਦਾ ਹੀ ਮੁੰਡੀਆਂ ਕੌਣ, ਮੈਨੂੰ ਤੇ ਪਤਾ ਹੀ ਨਹੀਂ ਉਹਨਾਂ ਕੋਲ ਕਿਹੜਾ ਡਿਪਾਰਟਮੈਂਟ। ਜੇ ਉਹਨਾਂ ਨੂੰ ਪੰਜਾਬ ਸਰਕਾਰ ਚਲਾਉਂਦੇ ਹੋਏ ਨੁਮਾਇੰਦਿਆਂ ਦਾ ਨਹੀਂ ਪਤਾ, ਜੇ ਉਹਨਾਂ ਨੂੰ ਇੰਨੀ ਉਹ ਨਫ਼ਰਤ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਕੀ ਪਿਆਰ ਕਰਦੇ ਹੋਣ, ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕੀ ਪਿਆਰ ਕਰਦੇ ਹੋਣਗੇ? ਕਿਉਂਕਿ ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ, ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ, ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਪਹਿਲੇ ਦਿਨ ਤੋਂ ਹੀ ਪੰਜ ਹਫ਼ਤੇ ਦੇ ਕਰੀਬ ਹੋ ਗਏ ਅਸੀਂ ਸਾਰੇ ਪੂਰੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ ਸੀ, ਖੜੇ ਹਾਂ, ਖੜੇ ਰਵਾਂਗੇ। ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ। ਇੱਕ ਫਸਲ ਨਹੀਂ, ਝੋਨੇ ਦੀ ਫਸਲ ਨਹੀਂ ਰੁੜ ਗਈ ਇਕੱਲੀ, ਆਉਣ ਵਾਲੀ ਹਾੜ੍ਹੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ? ਕਿਉਂਕਿ ਖੇਤਾਂ ਦੇ ਵਿੱਚ ਮਲਬਾ ਚੜ੍ਹ ਗਿਆ, ਮਿੱਟੀ ਚੜ੍ਹ ਗਈ, ਰੇਤਾ ਚੜ੍ਹ ਗਈ। ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਬਾਰਾ ਤਿਆਰ ਕਰਨ ਨੂੰ। ਕਈਆਂ ਦੇ ਖੇਤ ਰੁੜ ਗਏ, ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਟੋਏ ਪੈ ਗਏ। ਸੋ ਜ਼ਮੀਨ ਨੂੰ ਤਿਆਰ ਕਰਨ ਲਈ ਕਿਸਾਨ ਭਰਾਵਾਂ ਦੀਆਂ, ਕਿਉਂਕਿ ਕਿਸਾਨ ਭਰਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ। ਸੋ ਅੱਜ ਜੇ ਪੰਜਾਬੀਆਂ ਲਈ, ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤੇ ਉਹਦਾ ਮੋਦੀ ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ, ਪਰ ਨਾਲ ਦੀ ਨਾਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ, ਕਿਉਂ ਗੱਲ ਕੀਤੀ। ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ, ਸੁਨੀਲ ਜਾਖੜ ਤੋਂ ਬਾਅਦ ਦੂਜੇ ਨੇਤਾਵਾਂ ਨੂੰ ਵੀ ਦੁੱਖ ਲੱਗ ਰਿਹਾ, ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਣੀ ਸੀ। ਅਸੀਂ ਪਹਿਲਾਂ ਹੀ ਵੀਹ ਹਜ਼ਾਰ ਕਰੋੜ ਰਿਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ ਪੰਜਾਬ ਆ ਹੀ ਰਹੇ ਹੋ, ਚਲੋ ਦੇਰ ਬਾਅਦ ਆ ਰਹੇ ਹੋ, ਤੁਹਾਨੂੰ ਤੁਹਾਡਾ ਧੰਨਵਾਦ, ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤਾਂ ਸਾਨੂੰ ਵੀਹ ਹਜ਼ਾਰ ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰਿਲੀਫ ਫੰਡ ਦੇ ਕੇ ਜਾਇਓ।